ਭੈਣ ਚੋਦ ਸਾਲੇ ਬਕਵਾਸ ਤਾਂ ਐ ਮਾਰਦੇ ਭੈਣ ਦੇ ਲੋੜੇ। ਫੇਮ ਲੈਣ ਦੀ ਗੱਲ ਆ? ਫੇਮ ਭੈਣ ਚੋਦਾ ਮੈਨੂੰ ਨਹੀਂ ਚਾਹੀਦਾ, ਫੇਮ ਚਾਹੀਦਾ ਤੁਹਾਨੂੰ, ਠੀਕ ਆ? ਤੇ ਤੁਹਾਡੇ ਕੋਲ ਮੇਰੇ ਪ੍ਰੂਫ ਨੇ, ਤਨੂ ਦੇ ਮੈਸੇਜ ਦਿਖਾਉਂਦੀ ਆ। ਤਨੂ ਦੇ ਮੈਸੇਜ ਚੈੱਕ ਕਰੋ। ਆ ਵੀਡੀਓਜ਼ ਦੀ ਗੱਲ, ਭਰਾ ਆ ਮੇਰਾ ਇੱਕ, ਸਮਝ ਲੱਗੀ ਆ? ਤੂੰ ਜਿਹੜੇ ਭਰਾ ਦੀ ਵੀਡੀਓ ਪਾਉਣਾ ਚਾਹੁੰਦਾ, ਮੈਂ ਤਾਂ ਕਹਿੰਦੀ ਪਾ ਭੈਣ ਦੇ ਲੋੜਾ, ਤੇਰੇ ਚ ਇੰਨਾ ਦਮ ਆ, ਤੇਰੀ ਬੁੰਡ ਚ ਦਮ ਆ। ਤੈਨੂੰ Sukh Ratia ਦੀ ਮੈਂ ਪਾ ਕੇ ਦਿਖਾਉਣੀ ਆ, ਜਿਹੜਾ Sukh Ratia ਭੈਣ ਚੋਦ ਕੁੜੀਆਂ ਨਾਲ ਫਿਜ਼ੀਕਲ ਹੁੰਦਾ ਆ। ਤੂੰ ਧਮਕੀ ਦੇਣਾ ਮਾਰਨ ਦੀ ਕਿ ਹਾਂ ਕਿ ਸਾਡੇ ਤੋਂ ਪਹਿਲਾਂ ਤੂੰ ਹੀ ਨਾ ਮਰ ਜੀਂ। ਮੈਂ ਤਾਂ ਕਹਿੰਦੀ ਆ ਮਾਰੇ ਭੈਣ ਚੋਦ ਕੋਈ ਆ ਕੇ ਮੈਨੂੰ। ਤੈਨੂੰ ਹੀ ਚੈਲੰਜ ਕਰ ਰਹੀ ਆ, ਜੇ ਸਾਲਿਆ ਤੇਰੇ ਚ ਇੰਨਾ ਦਮ ਆ ਜਾ। ਤੇਰੀ ਮਾਂ ਬੈਠੀ ਹੈ ਚੰਡੀਗੜ੍ਹ, ਐਡਰੈਸ ਦੇਣੇ ਤੈਨੂੰ ਮੇਰੇ ਘਰ ਦਾ, ਨਹੀਂ ਤਾਂ ਸੁੱਖ ਨੂੰ ਪੁੱਛ ਲੈ ਮੇਰੇ ਘਰ ਦਾ ਐਡਰੈਸ ਕੀ ਆ। ਪਰ ਇੰਨਾ ਯਾਦ ਰੱਖ ਲਈਂ ਭੈਣ ਚੋਦ, ਮੇਰੇ ਭਰਾਵਾਂ ਨੇ ਤੈਨੂੰ ਛੱਡਣਾ ਨਹੀਂ। ਸਮਝ ਲੱਗੀ ਆ? ਜਿਹੜੀ ਤੂੰ ਬਕਵਾਸ ਮਾਰਦਾ ਕੁੱਤੇ ਵਾਂਗੂ, ਠੀਕ ਆ? ਮੈਂ ਮੰਨਦੀ ਆ ਤੇਰਾ ਪੋਡਕਾਸਟ ਦੇ ਵਿੱਚ ਨਾਮ ਲਿਆ, ਕੋਈ ਗੱਲਾਂ ਹੁੰਦੀਆਂ ਨੇ ਪੋਡਕਾਸਟ 'ਚ ਕਰਨੀਆਂ ਪੈਂਦੀਆਂ ਨੇ, ਅਗਲੇ ਪੁੱਛਦੇ ਨੇ, ਠੀਕ ਆ? ਤੂੰ 6 ਵਜੇ ਦੀ ਲਾਈਵ ਕਹਿ ਰਿਹਾ ਸੀ ਕੱਲ੍ਹ, ਤੇਰੀ ਮਾਂ ਤੇਰੇ ਤੋਂ ਪਹਿਲਾਂ ਲਾਈਵ ਹੋ ਗਈ ਹੈ। ਦੱਸ, ਤੇਰਾ ਲਾਈਵ ਮੈਂ ਪਹਿਲਾਂ ਤਾਂ ਨਹੀਂ ਦੇਖ ਪਈ ਸੀ ਕਿ ਮੈਂ ਸਟੂਡੀਓ ਦੇ ਵਿੱਚ ਬੈਠੀ ਸੀਗੀ, ਆਏ ਹੋਏ ਸੀਗੇ, ਠੀਕ ਆ, ਪੋਡਕਾਸਟ ਵਾਲੇ ਆਏ ਹੋਏ ਸੀ, ਪੋਡਕਾਸਟ ਕਰ ਰਹੀ ਸੀਗੀ ਮੈਂ। ਤੇ ਜੇ ਸੁੱਖ ਨਾਲ ਗੱਲ ਕਰਾਉਣਾ, ਚੱਕ ਮੈਂ ਇੰਸਟਾ ਆਈਡੀ ਦਾ ਪਾਸਵਰਡ ਉਹਦੇ ਕੋਲ ਹੈਗਾ, ਸੁੱਖ ਕੋਲ, ਕਹਿ ਦੇ ਜੇ ਉਹਦੀ ਬੁੰਡ ਚ ਦਮ ਆ ਤਾਂ ਬੰਦ ਕਰ ਦੇਵੇ, ਬਹਿ ਕੇ ਗੱਲ ਤਾਂ ਕਰੇ। ਮਾਰਦਾ ਸਾਲਾ ਗੱਲਾਂ। ਜਾ ਕੇ ਭੈਣ ਚੋਦੋ ਆਪਦੇ ਘਰ ਦੇਖ ਲਓ, ਦੂਜਿਆਂ ਦੀ ਫੈਮਿਲੀ 'ਚ ਨਾ ਵੜੋ। ਬੜੇ ਗੱਲ ਕਰਾ, ਲੈ ਕੇ ਆ ਉਹਨੂੰ ਚੰਡੀਗੜ੍ਹ। ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਬੋਲਾਂ, ਤੂੰ ਕੌਣ ਹੋਣਾ ਆ? ਮੈਂ ਉਹਦੀ ਚਾਹੇ ਫੈਮਿਲੀ ਨੂੰ ਬੋਲਾਂ, ਚਾਹੇ ਭੈਣ ਦੇਣੀ ਆ, ਭੈਣ ਦੇ ਲੋੜਿਆ ਤੂੰ ਮੈਨੂੰ ਆਪਦੇ ਭਰਾਵਾਂ ਨੂੰ। ਜੇ ਹੈਗੀ ਆ ਤਿੰਨ ਭੈਣ, ਫਿਰ ਕਹਿੰਦੀ ਆ ਸ਼ਰੇਆਮ ਗਾਲਾਂ ਕੱਢਦੀ ਆ ਦੁਨੀਆ ਨਕਲੀ ਦੀ ਪਾ ਕੇ ਭੈਣ ਦੀਆਂ ਲੋੜੀਆਂ ਪੈਡਾਂ ਪਾਉਂਦੀ ਤੂੰ ਬੁੰਡ ਤੇ ਮਾਰਦੀ ਭੈਣ ਚੋਦ ਗੱਲਾਂ। ਭੈਣ ਚੋਦ ਤੂੰ ਮੈਨੂੰ ਕਹੇਗੀ, ਤੂੰ ਸਾਲੀ ਰਾਤ ਨੂੰ ਨਾਈਟਾਂ ਤੇ ਜਾਂਦੀ ਰਹੀ ਆ, ਮਾਰਦੀ ਭੈਣ ਚੋਦ ਗੱਲਾਂ। ਤੂੰ ਵੀਡੀਓ ਪਾਉਣ ਦਾ ਤੂੰ ਮੈਨੂੰ ਆਰਡਰ ਦਿੱਤਾ ਕਿ ਤੂੰ ਵੀਡੀਓ ਪਾਏਂਗੀ? ਪਾ ਭੈਣ ਦੀ ਲੋੜੀ, ਜੇ ਤੇਰੀ ਬੁੰਡ ਚ ਦਮ ਆ ਨਾ ਭੈਣ ਚੋਦ ਦੀ ਗਸ਼ਤੀ, ਨਾ ਭੈਣ ਦੀ ਲੋੜੀ ਨੂੰ ਆ ਕੇ ਕੁੱਟੂ ਉੱਥੇ। ਔਰ ਤੂੰ ਜਿਹੜਾ ਤੂੰ ਗੱਲਾਂ ਮਾਰਦਾ, ਤੈਨੂੰ Sukh Ratia ਨਾਲ ਮਿਲਾਉਣਾ ਵਾ, ਤੂੰ ਮਿਲਾ ਭੈਣ ਚੋਦ, ਆਪਦੇ ਪਿਓ ਦੀ ਔਲਾਦ ਨਹੀਂ ਜੇ ਆਈਡੀ ਨਾ ਬੰਦ ਕੀਤੀ। ਜੇ ਤੇਰੀ ਬੁੰਡ 'ਚ ਇੰਨਾ ਦਮ ਨਾ ਭੈਣ ਚੋਦ, ਸਾਹਮਣੇ ਗੱਲ ਕਰਾ, ਲੈ ਕੇ ਆ ਉਹਨੂੰ ਚੰਡੀਗੜ੍ਹ, ਬਹਿ ਕੇ ਗੱਲ ਕਰਾ ਸਾਡੀ। ਭੈਣ ਦੇ ਲੋੜੇ ਸਾਲੇ ਕੱਲ੍ਹ ਦੇ ਛਲਾਰੂ ਆ ਕੇ ਭੈਣ ਚੋਦ ਮੈਨੂੰ ਬੋਲਣਗੇ।
ਤੂੰ ਵੀਡੀਓ ਪਾਉਣ ਦੀ ਧਮਕੀ ਦੇਣਾ, ਪਾ। Sukh Ratia ਦੀ ਵੀਡੀਓ ਮੈਂ ਪਾਉਣੀ ਆ। Sukh Ratia ਨੂੰ ਐ ਪੁੱਛ ਲਈ ਕਿ ਤੇਰੀ ਸਨੈਪਚੈਟਾਂ ਤੇ ਕਿੰਨੀਆਂ ਕੁ ਕੁੜੀਆਂ ਦੀ ਨਿਊਡ ਵੀਡੀਓ ਸੀਗੀ। ਦਿਖਾਵਾਂ ਜੇ ਤੂੰ ਚਾਹੁੰਦਾ ਆ, ਜਿਹੜੀਆਂ ਨੇ ਪੈਨ ਡਰਾਈਵ 'ਚ ਘਰੇ ਪਵਾ ਕੇ ਰੱਖੀਆਂ ਸੀਗੀ। ਬਦਨਾਮੀ ਦੇਖ ਲੈ ਫਿਰ ਕਿਹਦੀ ਹੋਣੀ ਆ ਜ਼ਿਆਦਾ। ਬਾਉਂਡ ਕੀਤਾ ਤੂੰ Sukh Ratia ਨੂੰ। ਭੈਣ ਚੋਦ ਤਾਂ ਹੀ ਚਿਪਕ ਚਿਪਕ ਕੇ ਵੀਡੀਓ ਪੈ ਰਹੀ ਆ। ਮੈਂ ਤਾਂ ਅੱਜ ਤੱਕ ਇੱਦਾਂ ਦਾ ਕੰਟਰੈਕਟ ਦੇਖਿਆ ਨਹੀਂ। ਮੈਨੂੰ ਤਾਂ ਜਿੱਦਾਂ ਇਸ ਲਾਈਨ ਦਾ ਪਤਾ ਨਹੀਂ, ਮੈਂ ਤਾਂ ਬੱਚੀ ਆ, ਜਵਾਕੜੀ ਆ ਮੈਂ ਤਾਂ ਭੈਣ ਚੋਦ। ਆ ਕੀ ਆ?
ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ।
ਤੈਨੂੰ ਇਹ ਤੂੰ Sukh Ratia ਨਾਲ ਜ਼ਿੰਦਗੀ ਬਿਤਾਉਣੀ ਹੈ ਕਿ Sukh Ratia ਨੇ ਤੇਰੇ ਨਾਲ ਜ਼ਿੰਦਗੀ ਬਿਤਾਉਣੀ ਆ? ਗੱਲ ਦਾ ਜਵਾਬ ਦਿਓ ਮੈਨੂੰ, ਕਿਹਨੇ ਜ਼ਿੰਦਗੀ ਬਿਤਾਉਣੀ ਆ? ਗਾਣੇ ਤਾਂ ਦੇਖ ਲਓ ਕਿਹੋ ਕਿਹੋ ਜਿਹੇ ਚੱਲਦੇ ਨੇ ਦੀ ਵੀਡੀਓ ਦੇ।
ਜਿੱਥੇ ਤੂੰ ਆਪ ਖੜਾਇਆ ਉੱਥੇ ਹੀ ਖੜ ਜਾਂਗੇ।
ਐਸੇ ਗੱਲ ਮੁੱਕਦੀ ਆਵੇ।
ਤੈਨੂੰ Sukh Ratia ਬਿਨਾ ਮਰ ਜੂਗੀ, Sukh Ratia ਤੈਨੂੰ ਬਿਨਾ ਮਰ ਜੂਗਾ। ਭੈਣ ਚੋਦੋ, ਬਸ ਕਰ ਲੋ, ਬਸ ਕਰੋ, ਹੱਥ ਜੋੜਦੀ ਆਂ। ਭੈਣ ਦੇ ਲੋੜੇ ਕੰਟਰੈਕਟ ਰੋਮਾਂਟਿਕ ਗਾਣੇ, ਇੱਕ ਦੂਜੇ ਬਿਨਾ ਮਰ ਜੂਗੇ ਤੁਸੀਂ। ਆ ਕੀ ਆ? ਲੈ ਇਹਨਾਂ ਦਾ ਬੱਸ ਚੱਲੇ ਤਾਂ ਸ਼ਰੇਆਮ ਹੀ ਕਿੱਸਾ ਕਰਨ। ਆ ਕੀ ਆ? Sukh Ratia ਨੇ ਕੋਈ ਚੰਗੇ ਕਰਮ ਕੀਤੇ, ਉਹਨੂੰ ਤਨੂ ਵਰਗੀ ਕੁੜੀ ਮਿਲੀ ਆ। ਆ ਕੀ ਆ? ਜਿਹੜਾ ਸਾਲਾ ਤੁਸੀਂ ਮੇਰੇ ਤੋਂ ਕੁਹਾਣਾ ਨਹੀਂ ਕੁਹਾਣਾ ਚਾਹੁੰਦੇ ਹੋ, ਜਿਹੜਾ ਕੁਝ ਤੁਸੀਂ ਕਰਦੇ ਹੋ ਲਾਈਵ ਦੇ ਵੀਡੀਓਜ਼ ਚ ਪਾਉਣੀਆਂ ਕਰ ਦੋ ਸ਼ੁਰੂਆਤ। Sukh Ratia ਨੂੰ ਵੈਸੇ ਆਦਤ ਆ ਵੀਡੀਓਜ਼ ਬਣਾਉਣ ਦੀ, ਠੀਕ ਆ? ਜੱਫੀਆਂ ਤਾਂ ਦੇਖ ਕਿਵੇਂ ਪੈਂਦੀਆਂ।
ਬਸ ਤੈਨੂੰ ਭਾਲਦਾ ਆ, ਯਾਦਾਂ ਤੇਰੀਆਂ ਚ ਦੇਖ ਸਮਾਂ ਕਿੱਦਾਂ ਗਾਲਦਾ ਆ।
ਹਾਂ, ਇਹਨਾਂ ਦਾ Sukh Ratia ਨੂੰ ਤਾਂ ਕੱਪੜੇ ਪਾਉਣੇ ਆਉਂਦੇ ਨਹੀਂ, ਜਿਹੜੀ ਤਨੂ ਮੈਡਮ ਜੀ ਇਹਦੇ ਕਾਲਰ ਜੇ ਸੈੱਟ ਕਰੀ ਜਾਂਦੀ ਆ, ਜਿਵੇਂ ਭੈਣ ਚ Sukh Ratia ਨੂੰ ਪ੍ਰੈਸ ਕਰਕੇ ਦਿੰਦੀ ਹੈ, ਕੱਪੜੇ ਆਪ ਪਵਾਉਂਦੀ ਆ, ਕੱਛੇ ਤੱਕ Sukh Ratia ਦੇ ਆਪ ਪਵਾ ਕੇ ਦਿੰਦੀ ਆ, ਹਨਾ? ਆ ਕੀ ਆ?
ਤੇਰੇ ਨਾਲ ਹੀ ਜਿਉਣਾ ਤੇ ਮਰਨਾ।
ਨੀ, ਜਿਉਣਾ ਤੇ ਮਰਨਾ।
ਹਾਂਜੀ ਤਨੂ ਮੈਡਮ ਜੀ, ਕੰਟਰੈਕਟਰ ਦਾ ਕੀ ਆ? ਆ ਕੀ ਸੀ? ਆ ਲੈ, ਜੱਫੀਆਂ ਤਾਂ ਦੇਖ ਕਿਵੇਂ ਪੈਂਦੀਆਂ ਭੈਣ ਚੋਦ। ਐ ਲੈ, ਗੋਦੀਆਂ 'ਚ ਖੇਡਦੇ ਨੇ ਇੱਕ ਦੂਜੇ ਦੀ।
ਤੋੜ ਤੇਰੀ
ਹਾਂਜੀ ਤਨੂ ਜੀ ਮੈਡਮ ਜੀ,
ਤੋੜ ਤੇਰੀ ਚੰਦਰੀਏ ਚੂਹੇ ਤੋਂ ਵੀ ਬੁਰੀ ਬੰਦਾ।
ਆਹ ਕੁਛ ਆ ਰੋਮਾਂਟਿਕ ਗਾਣੇ।
ਆਉਣੇ ਆਉਣਗੇ ਨਾ ਨਾ ਪਰਖੀ ਨਾ ਪਹੁੰਚ ਜੱਟ ਦੀ।
Sukh Ratia ਨੂੰ ਆਉਂਦੇ ਹੁੰਦੇ ਆ, ਕਿਉਂਕਿ Sukh Ratia ਇੱਕ ਮਹੀਨੇ ਵਾਸਤੇ ਰੇਪ ਕੇਸ ਦੇ ਅੰਦਰ ਗਿਆ ਸੀ ਨਾ, ਜਿਹੜੇ ਉੱਥੇ ਉਹਦੇ ਭਰਾ ਬਣੇ ਹੋਏ, ਕਿਉਂਕਿ ਬੰਦਿਆਂ ਨੂੰ ਉਹਨਾਂ ਨੇ Sukh Ratia ਦਾ ਵਧੀਆ ਸਾਥ ਦਿੱਤਾ ਸੀਗਾ ਹਨਾ, ਤੇ ਆਪਣੇ ਇੱਕ ਦੋ ਵਾਰ ਉਹਨਾਂ ਨੇ ਗੱਲ ਵੀ ਕਰਾਈ ਸੀ ਸੁੱਖ ਨਾਲ। ਉਹਨਾਂ ਨੂੰ ਆਪਾਂ ਮਾੜਾ ਨਹੀਂ ਬੋਲਦੇ, ਤਾਂ ਹੀ ਜੇਲ੍ਹਾਂ 'ਚ ਫੋਨ ਆਉਂਦੇ Sukh Ratia ਨੂੰ। ਜੇਲ੍ਹਾਂ ਵਿੱਚ ਫੋਨ ਆਉਣਗੇ, ਤੈਨੂੰ ਨੂੰ ਵੀ ਆਉਂਦੇ ਹੋਣਗੇ ਜੇਲ੍ਹਾਂ 'ਚ ਫੋਨ। Sukh Ratia ਗੱਲ ਕਰਾਉਂਦਾ ਹੁੰਦਾ ਗਾ ਹਨਾ। ਸਾਲੇ ਤੁਸੀਂ ਵੀਡੀਓ 'ਚ ਤਾਂ ਭੈਣ ਚੋਦ ਕਿੱਸਾਂ ਕਰਨ ਤੱਕ ਜਾਂਦੇ ਹੋ। ਤੂੰ ਮੈਨੂੰ ਧਮਕੀ ਦੇ ਰਹੀ ਹੈ ਵੀਡੀਓ ਦੀ, ਮੈਂ ਤਾਂ ਕਹਿੰਦੀ ਪਾ ਲਾ, ਮੈਨੂੰ ਫਰਕ ਨਹੀਂ ਪੈਂਦਾ, ਠੀਕ ਆ। ਜੇ ਤੁਸੀਂ ਕਿਸੇ ਦਾ ਪਾਸਟ ਫੋਲਣਾ ਚਾਹੁੰਦੇ ਤਾਂ ਮੇਰੇ ਕੋਲ ਵੀ Sukh Ratia ਜੀ ਦਾ ਬਹੁਤ ਪਾਸਟ ਵੀਡੀਓ ਮੈਨੂੰ ਭੇਜੀ, ਇੱਕ ਤਾਂ ਮੇਰੇ ਭਰਾ ਦੀ ਆ, ਠੀਕ ਆ। ਚਲੋ ਇੱਕ ਆਪਣਾ ਫਰੈਂਡ ਸੀਗਾ, ਆਪਾਂ ਕਹਿ ਦੇ, ਆਪਾਂ ਮੁੱਕਰਦੇ ਨਹੀਂ ਕਿ ਨਹੀਂ ਹੈਗਾ। ਮੇਰਾ ਤਾਂ ਇੱਕ ਹੀ ਸੀਗਾ। Sukh Ratia ਦੀ ਕਿੰਨੀਆਂ ਸਹੇਲੀਆਂ ਸੀਗੀ, ਕਿੰਨੀਆਂ ਕੁ ਨਿਊਡ ਵੀਡੀਓ ਨੇ। ਐ ਕਰ ਭਰਾਵਾ, ਜੇ ਤੈਨੂੰ ਪਤਾ ਨਹੀਂ ਨਾ, Sukh Ratia ਦੀ ਸਨੈਪਚੈਟ ਖੋਲ੍ਹ ਜਾ ਕੇ, ਤੈਨੂੰ ਦਿਖ ਜਾਊਗਾ। ਤੂੰ ਕਹਿੰਦਾ Sukh Ratia ਦੀ ਆਈਡੀ, ਉਹ ਆਪਦੀ ਆਈਡੀ ਕਿਸੇ ਨੂੰ ਨਹੀਂ ਦਿੰਦਾ, ਉਹਨੂੰ ਚਾਹੇ ਸਾਲਾ ਕੋਈ 10 ਲੱਖ ਰੁਪਏ ਦੇ ਦੇ। ਸਮਝ ਲੱਗੀ ਆ? ਆਪਦੀ ਭੈਣ ਨਾ ਗੜਾਓ, ਨਾ ਮੇਰੇ ਤੋਂ ਗਾਲਾਂ ਸੁਣੋ, ਠੀਕ ਆ। ਐ ਨਾ ਹੋਵੇ ਕਿ ਸਾਲਾ ਇੱਕ Sukh Ratia ਤੇ ਪਰਚਾ ਕਰ ਰਹੀ ਆ, ਦੂਜਾ ਤੁਹਾਡੇ ਤੇ, ਤੁਹਾਨੂੰ ਵੀ ਘੜੀਸਿਆ ਹੋਵੇ ਅੰਦਰ। ਮੈਂ ਘੜੀਸੂੰਗੀ ਜ਼ਰੂਰ ਹੁਣ, ਕਿਉਂਕਿ ਜਿਹੜੀਆਂ ਤੂੰ ਧਮਕੀਆਂ ਦੇਣਾ ਨਾ ਕਿ ਸਾਡੇ ਤੋਂ ਪਹਿਲਾਂ ਸ਼ਾਇਦ ਤੂੰ ਹੀ ਮਰ ਜੇ। ਇੱਕ ਆਹ Sukh Ratia ਨੇ ਕੱਲ ਪੋਸਟ ਪਾਈ ਸੀਗੀ ਕਿ ਮੇਰੀਆਂ ਫੈਮਲੀਆਂ ਤੱਕ ਨਾ ਜਾਓ, ਕਿਸੇ ਦਾ ਕੁਝ ਹੋਊਗਾ ਤੇ ਆਪਾਂ ਜ਼ਿੰਮੇਦਾਰ ਨਹੀਂ। Sukh Ratia ਔਰ ਤਨੂ, ਆਹ ਜਿਹੜਾ ਮੋਟਾ ਜਿਹਾ ਆ ਭਰਾਵਾ, ਪਹਿਲਾਂ ਨਾ ਤੂੰ ਕਿਸੇ ਦੇ ਨਾ ਜਿਨ੍ਹਾਂ ਦੇ ਪਾਸਪੋਰਟ ਰੱਖੇ ਹੋਏ ਆ, ਉਹ ਫੜਾ ਦੇ, ਠੀਕ ਆ। ਬਾਅਦ ਚ ਆਈ ਮੇਰੇ ਵੱਲ ਨੂੰ। ਤੂੰ ਵੀਡੀਓ ਪਾਣੀ ਆ ਪਾ ਜੀ, ਸੱਦ ਕੇ ਪਾ। ਪਰ Sukh Ratia ਦੀ ਕਿੰਨੀਆਂ ਵੀਡੀਓ ਵਾਇਰਲ ਹੋਣੀਆਂ ਉਹ ਵੀ ਦੇਖ ਲੈ ਫਿਰ। ਕਿਸੇ ਦੀ ਆਪਾਂ ਦੀ ਨਿਊਡਸ ਵੀਡੀਓ ਨਹੀਂ ਕਰਨਾ ਚਾਹੁੰਦੇ। ਉਹਨੂੰ ਇਹ ਗੱਲ ਪੁੱਛ ਲਈ, ਵੀਡੀਓ ਕਾਲ ਤੇ ਕੀ ਕਰਦਾ ਹੁੰਦਾ ਸੀਗਾ? ਪਾਵਾਂ? ਸੋਚ ਲੈ ਕਿੱਥੇ ਦਾ ਨਹੀਂ ਰਹਿਣਾ। ਜਿਹੜੀਆਂ ਤੂੰ ਵੀਡੀਓ ਪਾਉਣਾ ਨਾ, ਹਿਸਾਬ ਲਾ ਲਈ ਫਿਰ। ਤੈਨੂੰ ਵੀ ਫਿਰ ਹੱਥ ਜੋੜੂਗੀ, ਮੈਂ ਨਹੀਂ ਵੀਡੀਓ ਬਣਾਉਣੀ Sukh Ratia ਨਾਲ, ਇੰਨਾ ਯਾਦ ਕਰ ਲਈ। ਸਾਲਾ ਉਹਨੂੰ ਪੇਪਰ ਵੀ ਗਏ ਫੀਮ ਖਾ ਕੇ ਪਤਾ ਤਾਂ ਹੁੰਦਾ ਨਹੀਂ ਸੀ ਵੀਡੀਓ ਕਾਲ ਤੇ ਚੱਲ ਕੀ ਰਿਹਾ, ਜਵਾਕੜੀ ਸਮਝਦੇ ਸੀਗੇ।
ਪਾਓ ਜੀ ਸਦਕੇ ਵੀਡੀਓ ਪਾ। ਉਹਦੇ ਵਿੱਚ ਗੰਦਾ ਵੀ ਆ, ਠੀਕ ਆ, ਜਿਹੜੇ ਨਸ਼ੇ ਕਰਦਾ ਸੀ ਉਹ ਵੀ ਵੀਡੀਓ ਕਾਲ 'ਚ ਨੇ। ਪਾ ਤੈਨੂੰ ਵੀ ਚੈਲੰਜ ਆ, ਆਹ ਤੇਰੇ ਮੋਟੇ ਜਿਹੇ ਨੂੰ ਵੀ ਚੈਲੰਜ ਆ, ਤੇਰਾ ਭਰਾ ਆ ਕਿ ਕੀ ਆ, ਹਨਾ? ਮੈਨੂੰ ਤਾਂ ਇੰਨਾ ਪਤਾ ਕਿ ਇਸ ਟਾਈਮ ਤੂੰ Sukh Ratia ਨਾਲ ਚਿਪਕ ਚਿਪਕ ਕੇ ਵੀਡੀਓ ਪਾ ਰਹੀ ਆ। ਪਾਓ, ਮੈਂ ਤਾਂ ਕਹਿੰਦੀ ਆ ਪਾਓ, ਸ਼ਰੇਆਮ ਪਾਓ, ਪਾ ਕੇ ਦਿਖਾਓ। ਬਾਕੀ ਜੀ ਭੇਜ ਦਿਓ ਤਨੂ ਨੂੰ Sukh Ratia ਪੇਜਾਂ ਦੀ ਪ੍ਰਮੋਸ਼ਨ ਨਾ ਕਰੀਏ ਆਪਾਂ ਅੱਜ। ਤੇ ਆਪਣਾ ਇੱਕ ਜਿਨ੍ਹਾਂ ਨਾਲ ਮੈਂ ਵੀਡੀਓ ਕਲੈਪ ਕਰਕੇ ਪਾਉਂਦੀ ਹੁੰਦੀ ਆ, ਉਹ ਆਪਣੇ ਭਰਾ ਨੇ, ਠੀਕ ਹੈ ਜੀ, ਤੇ ਆਪਣੀ ਵਧੀਆ ਸਪੋਰਟ ਕਰ ਰਹੇ ਨੇ ਉਹ। ਤਾਂ ਵੈਸੇ ਸਟੋਰੀਆਂ ਤੋਂ ਸੱਚ ਇੱਕ ਮੇਰੇ ਕੋਲ ਆ Sukh Ratia ਦੀ ਤੇ ਤਨੂ ਦੀ ਉਹ ਆਈ ਸੀ। ਤਨੂ ਜੀ ਨੇ ਫੋਨ ਚੱਕਿਆ ਸੀ Sukh Ratia ਜੀ ਦਾ ਫੋਨ ਆਇਆ ਸੀ, 9000 ਰੁਪਏ ਪਵਾਏ ਸੀ ਵਿਚਾਰਿਆਂ ਦੀ। ਤੁਸੀਂ ਇੱਕ ਉਹ ਨਹੀਂ ਕੀਤੀ ਸੀਗੀ। ਦਿਖਾਵਾਂ ਪ੍ਰੂਫ ਵਿਦ ਪ੍ਰੂਫ? ਤੂੰ ਮੈਨੂੰ ਪ੍ਰੂਫ ਦਿਖਾ ਦੇ ਕਿ ਮੈਂ ਉਹਦੇ ਤੋਂ 10,000 ਰੁਪਏ ਲਿਆ ਸੀ। ਮੈਂ ਨਹੀਂ ਕਹਿੰਦੀ ਕਿ ਕੀਤਾ ਨਹੀਂ, ਮੈਂ ਕੀਤਾ, ਯਾਰੀ ਦੋਸਤੀ 'ਚ ਕੀਤਾ।
ਗੱਲ ਸੁਣ ਕੁੱਤੀ ਦਾ Sukh Ratia ਭੈਣ ਚੋਦਾ ਨਾ ਹੁਣ ਭੈਣ ਚੋਦਾ ਪ੍ਰਾਹੁਣੇ ਦਾ ਫੋਨ ਚੁੱਕਦਾ ਹੈਂ। ਨਾਲੇ ਉਹ ਤੇਰੇ ਨਾਲ ਜਿਹੜੀ ਗਸਤੀ ਰਹਿੰਦੀ ਆ, ਉਹਨੇ ਕੁੱਤੇ ਦੀ ਮਾਂ ਨੇ ਫੋਨ ਚੁੱਕਿਆ ਸੀ, ਆਂਦੀ ਆ।
ਆ ਤਨੂ ਦੀ ਆਈਡੀ ਆ ਨਾ, ਤਨੂ ਨੂੰ ਪੈਸੇ ਪਏ ਸੀ 9000 ਰੁਪਇਆ, ਤਨੂ ਨਾਲ ਗੱਲ ਹੋਈ ਸੀ। ਆਹ ਚੀਜ਼ ਦੇਖੋ ਇੱਧਰ ਗੂਗਲ ਪੇ। ਤਨੂ ਜੀ ਤਾਂ Sukh Ratia ਜੀ ਫੋਨ ਕਰਨਾ ਬੰਦ ਕਰ ਗਏ ਸੀਗੇ। ਪਹਿਲਾਂ ਜਿਹਨਾਂ ਤੋਂ ਪ੍ਰਮੋਸ਼ਨਾਂ ਦੇ ਪੈਸੇ ਲਿੱਤੇ ਨਾ, ਪਹਿਲਾਂ ਉਹਨਾਂ ਦੀ ਪ੍ਰਮੋਸ਼ਨਾਂ ਕਰ ਦਿਓ ਜੇ ਪੈਸੇ ਲਿੱਤੇ ਵੀ ਆ ਤਾਂ, ਠੀਕ ਆ। ਕੰਮ ਕਰ ਰਹੇ ਹੋ ਨਾ ਤਾਂ ਚੱਜ ਨਾਲ ਕਰ ਲਓ, ਐ ਨਾ ਹੋ ਕਿ ਤੁਸੀਂ ਲੋਕਾਂ ਦੇ ਪੈਸੇ ਲੈਂਦੇ ਹੋ, ਪ੍ਰਮੋਸ਼ਨਾਂ ਨਹੀਂ ਕਰ ਰਹੇ। ਕਰ ਰਹੇ ਹੋ ਤਾਂ ਫਿਰ ਕਰੋ, ਪਰ ਅੱਡ ਅੱਡ ਕਰੋ ਨਾ ਪ੍ਰਮੋਸ਼ਨਾਂ, ਇਕੱਠੀਆਂ ਚਿਪਕ ਚਿਪਕ ਕੇ ਨਾ ਕਰੋ ਨਾ, ਰੋਮਾਂਟਿਕ ਗਾਣੇ ਲਾ ਰਹੇ ਹੋ। ਸਮਝ ਲੱਗੀ ਆ? ਉਹ ਭਰਾਵਾ ਤੂੰ ਵੀ ਨਾਲੇ ਉਹ ਪਾਸਪੋਰਟ ਕਰਦੇ ਵਿਚਾਰੀਆਂ ਦੇ ਵਾਪਸ, ਰੋਂਦੀਆਂ ਨੇ ਕਿ ਸਾਡੇ ਪਾਸਪੋਰਟ ਨੇ ਵਾਪਸ ਕੀਤੇ ਹੈਗੇ। ਤੈਂ ਕਰ ਭਰਾਵਾ, ਤੂੰ ਨੰਬਰ ਦੇ ਦੇ। ਤੂੰ ਤਨੂ ਵਾਲੇ ਦਾ ਫੋਨ ਤਾਂ ਫੋਨ ਚੱਕਦਾ ਨਹੀਂ ਹੈਗਾ, ਕਿਉਂਕਿ ਮੈਂ ਕੁੜੀਆਂ ਨੂੰ ਨੰਬਰ ਦਿੱਤੇ ਸੀਗੇ। ਤੂੰ ਤਨੂ ਵੀ ਫੋਨ ਨਹੀਂ ਚੱਕਦੀ ਹੈਗੀ। ਭਰਾਵਾ ਆਪਦੇ ਨੰਬਰ ਦੇ ਦੇ, ਨਾਲੇ ਉਹ ਜਿਨ੍ਹਾਂ ਦੇ ਵਿਚਾਰੀਆਂ ਦੇ ਤੂੰ ਪਾਸਪੋਰਟ ਫੜੇ ਹੋਏ ਦੇ ਦੇ। ਕਿਉਂ ਜ਼ਿੰਦਗੀ ਹਰਾਮ ਕਰ ਰਿਹਾ ਕਿਸੇ ਦੀ? ਠੀਕ ਆ, ਦੇ ਦਿਓ ਜੀ ਸੁਨੇਹਾ। ਤੁਹਾਡੀ ਮਾਂ ਕਹਿੰਦੇ ਹੋ ਗਈ ਸੀ ਲਾਈਵ, ਕੱਢਤਾ ਜਲੂਸ। ਫਿਰ ਮੈਂ ਕਹਿੰਦੀ ਹਾਂ ਕਿ ਮੈਂ ਜਿਹੜਾ Sukh Ratia ਦੇ ਪਰਚਾ ਪਾਇਆ, ਉਹ ਤੁਹਾਡੇ ਤੇ ਵੀ ਨਾ ਪੈ ਜਾਵੇ। ਸਮਝ ਲੱਗੀ ਆ? ਜੇ ਸਾਡਾ ਮੈਟਰ ਅਸੀਂ ਆਪਸ 'ਚ ਹੀ ਦੇਖਾਂਗੇ, ਅਸੀਂ ਆਪਸ 'ਚ ਹੀ ਆ। ਤਨੂ ਚੱਲ ਜੇ ਤੇਰਾ ਕੁਛ ਨਹੀਂ ਹੈਗਾ ਨਾ, ਤਾਂ ਪਲੀਜ਼ ਚਿਪਕ ਚਿਪਕ ਕੇ ਵੀਡੀਓ ਨਾ ਪਾ, ਠੀਕ ਆ? ਸਤਿ ਸ਼੍ਰੀ ਅਕਾਲ ਜੀ ਬਾਕੀ ਸਾਰਿਆਂ ਨੂੰ।